ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
ਆਸਟ੍ਰੇਲੀਆਈ ਖਿਡਾਰੀ ਡੇਵਿਡ ਵਾਰਨਰ ਨੇ IPL 8 'ਚ ਜੰਮ ਕੇ ਧਮਾਲ ਮਚਾਇਆ ਹੈ। ਵਾਰਨਰ ਫਿਲਹਾਲ ਬੱਲੇਬਾਜ਼ਾਂ ਦੀ ਸੂਚੀ 'ਚ ਸਭ ਤੋਂ ਉੱਤੇ ਹਨ ਅਤੇ ਹੁਣ ਤੱਕ ਖੇਡੀਆਂ 8 ਪਾਰੀਆਂ 'ਚ 5 ਅਰਧ ਸੈਂਕੜੇ ਠੋਕ ਚੁੱਕੇ ਨੇ। ਵਾਰਨਰ ਦੇ ਧਮਾਕੇ ਨੇ ਚੰਗੀ ਤੋਂ ਚੰਗੀਆਂ ਟੀਮਾਂ ਨੂੰ ਹਿਲਾ ਕੇ ਰੱਖ ਦਿੱਤਾ ਹੈ। ਸ਼ਨੀਵਾਰ ਨੂੰ ਵਾਰਨਰ ਨੇ ਚੇਨਈ ਖਿਲਾਫ 28 ਗੇਂਦਾਂ ਤੇ 61 ਦੌੜਾਂ ਦੀ ਧਮਾਕੇਦਾਰ ਪਾਰੀ ਖੇਡੀ। ਵਾਰਨਰ ਦੀ ਪਾਰੀ ਦੇ ਆਸਰੇ ਸਨਰਾਈਜ਼ਰਸ ਹੈਦਰਾਬਾਦ ਦੀ ਟੀਮ ਨੇ ਚੇਨਈ ਨੂੰ ਆਸਾਨੀ ਨਾਲ ਮਾਤ ਦਿੱਤੀ। ਪਰ ਕੀ ਤੁਸੀਂ ਜਾਣਦੇ ਹੋ ਕਿ ਵਾਰਨਰ ਦੀ ਕਾਮਯਾਬੀ ਦਾ ਰਾਜ਼ ਕੀ ਹੈ? ਵਾਰਨਰ ਦੀ ਧਮਾਕੇਦਾਰ ਫਾਰਮ ਦਾ ਰਾਜ਼ ਹੈ ਉਸ ਦੀ ਪਤਨੀ Candice. ਆਸਟ੍ਰੇਲੀਆਈ ਟੀਮ ਦੇ ਸਲਾਮੀ ਬੱਲੇਬਾਜ਼ ਡੇਵਿਡ ਵਾਰਨਰ ਨੇ IPL 8 ਤੋਂ ਠੀਕ ਪਹਿਲਾਂ ਵਿਆਹ ਕਰਵਾਇਆ ਸੀ। ਡੇਵਿਡ ਵਾਰਨਰ ਨੇ ਇੱਕ ਪ੍ਰਾਈਵੇਟ ਸੈਰੇਮਨੀ ਦੌਰਾਨ Candice ਨਾਲ ਵਿਆਹ ਰਚਾਇਆ। ਵਿਸ਼ਵ ਵਿਜੇਤਾ ਟੀਮ ਦੇ ਸਲਾਮੀ ਬੱਲੇਬਾਜ਼ ਨੂੰ Candice ਫਲਜ਼ਾਨੋ ਨੇ ਕਲੀਨ ਬੋਲਡ ਕਰ ਦਿੱਤਾ ਸੀ। ਵਾਰਨਰ ਦੇ ਵਿਆਹ 'ਚ ਜ਼ਿਆਦਾ ਲੋਕ ਸ਼ਾਮਲ ਨਹੀਂ ਸਨ ਅਤੇ ਦੋਨਾਂ ਨੇ ਗੁਪਚੁਪ ਤਰੀਕੇ ਨਾਲ ਵਿਆਹ ਕਰਵਾਇਆ। ਦੋਨਾਂ ਦੇ ਵਿਆਹ ਦੀ ਜਾਣਕਾਰੀ ਟਵਿੱਟਰ ਤੇ ਆਪਣੇ ਚਾਹਣ ਵਾਲਿਆਂ ਨਾਲ ਸਾਂਝੀ ਕੀਤੀ। ਵਾਰਨਰ ਨੇ ਟਵੀਟ ਕਰਕੇ ਵਿਆਹ ਦੀ ਜਾਣਕਾਰੀ ਦਿੱਤੀ ਅਤੇ ਫਿਰ ਟਵੀਟ ਕੀਤਾ ਕਿ ਉਹ ਭਾਰਤ ਆਉਣ ਲਈ ਤਿਆਰ ਨੇ। ਵਾਰਨਰ ਦੇ ਇਸ ਟਵੀਟ ਤੋਂ ਹੀ ਵਿਰੋਧੀ ਟੀਮਾਂ ਨੂੰ ਹੁਸ਼ਿਆਰ ਹੋ ਜਾਣਾ ਚਾਹੀਦਾ ਸੀ, ਕਿਉਂਕਿ ਵਾਰਨਰ ਪਹਿਲਾਂ ਹੀ ਇਸ਼ਾਰਾ ਕਰ ਚੁੱਕਿਆ ਸੀ ਕਿ ਉਹ IPL ਲਈ ਤਿਆਰ ਹੈ। ਵਾਰਨਰ ਪਹਿਲਾਂ ਹੀ ਇੱਕ ਬੇਟੀ ਦੇ ਪਿਤਾ ਹਨ। Candice ਨੇ ਵਾਰਨਰ ਦੀ ਬੇਟੀ ਨੂੰ 11 ਸਤੰਬਰ 2014 ਨੂੰ ਜਨਮ ਦਿੱਤਾ ਸੀ। ਵਾਰਨਰ ਦੀ ਬੇਟੀ ਦਾ ਨਾਮ ਈਵੀ ਮੇ ਵਾਰਨਰ ਹੈ। ਬੇਟੀ ਦੇ ਜਨਮ ਵੇਲੇ ਵੀ ਵਾਰਨਰ ਨੇ ਟਵਿੱਟਰ ਤੇ ਹੀ ਫੋਟੋ ਸਾਂਝੀ ਕੀਤੀ ਸੀ। ਇੱਕ ਗੱਲ ਸਾਫ਼ ਹੈ ਕਿ Candice ਦੇ ਨਾਲ ਵਿਆਹ ਕਰਵਾਉਣ ਤੋਂ ਬਾਅਦ ਵਾਰਨਰ ਦਾ ਬੱਲਾ ਅੱਗ ਉਗਲ ਰਿਹਾ ਹੈ ਅਤੇ ਵਾਰਨਰ ਤੇ ਕਾਬੂ ਪਾਉਣਾ ਗੇਂਦਬਾਜ਼ਾਂ ਲਈ ਮੁਸ਼ਕਿਲ ਸਾਬਿਤ ਹੋ ਰਿਹਾ ਹੈ।
ਹੁਣ ABP Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP News Punjabi.